ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ, ਸੋ ਸਮੇਂ ਚੋਂ ਸਮਾਂ ਕੱਢ ਕੇ ਵੀਡੀਓ ਜ਼ਰੂਰ ਦੇਖ ਲਿਆ ਕਰੋ। ਲਓ ਜੀ, ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਸਾਰੇ ਸੂਟ ਡਿਸਕਾਊਂਟ ਤੇ ਰਹਿਣਗੇ, ਹੁਣ ਤਾਂ ਡੇਲੀ ਡਿਸਕਾਊਂਟ ਹੈ ਜੀ। ਠੀਕ ਹੈ ਜੀ, ਇਹ ਤੁਹਾਡਾ ਰੱਖੜੀ ਡਿਸਕਾਊਂਟ ਹੈ। ਲਓ, ਬਹੁਤ ਪਿਆਰਾ ਜਿਹਾ ਸੂਟ ਹੈ, ਆਫਰੀਨ ਸਟੱਫ ਦੇ ਵਿੱਚ ਸੂਟ ਹੈਗਾ, ਲਾਈਨਿੰਗ ਲੱਗ ਕੇ ਬਣੂਗਾ, ਪਰ ਜਿਵੇਂ ਅੱਜ ਕੱਲ੍ਹ ਹੁਣ ਤਿਉਹਾਰ ਸ਼ੁਰੂ ਹੋਣ ਵਾਲੇ ਆ, ਤੇ ਮਸਟਰਡ ਕਲਰ ਹੈ ਤੇ ਬਹੁਤ ਪਿਆਰਾ ਜਿਹਾ ਸੂਟ ਹੈ।
ਰੰਗ ਵੀ ਜਿਉਂ ਸਹੀ ਆ ਗਿਆ।
ਲਓ, ਬਹੁਤ ਸੋਹਣਾ ਸੂਟ ਹੈ। ਠੀਕ ਹੈ ਜੀ।
ਸਹੀ ਆ ਗਿਆ ਰੰਗ।
ਹਾਂ, ਪੈਨਲ ਬਣੇ ਹੋਏ ਨੇ। ਬੀਬੀ, ਨੇੜੇ ਕਰਕੇ ਵਰਕ ਦਿਖਾ ਦੇ। ਵਰਕ ਐਨ ਸਿਰਾ ਵਧੀਆ ਸਫਾਈ ਨਾਲ ਮਿਲੂਗਾ ਤੁਹਾਨੂੰ।
ਮਤਲਬ ਠੀਕ ਹੀ ਰੰਗ।
ਸਹੀ ਹੈ, ਕਲਰ ਬਿਲਕੁਲ ਸਹੀ ਆ ਰਿਹਾ। ਬਹੁਤ ਪਿਆਰਾ ਮਸਟਰਡ ਕਲਰ ਹੈ। ਮੈਂ ਤੁਹਾਨੂੰ ਨਾ ਨੀਚੇ ਹੱਥ ਰੱਖ ਕੇ ਦਿਖਾਉਣੀ ਹੈ ਸਟੱਫ। ਆ ਲਓ, ਬਹੁਤ ਸੋਹਣਾ ਜਿਹਾ ਸਟੱਫ ਹੈਗਾ ਤੇ ਇਹਦੀ ਮੈਂ ਤੁਹਾਨੂੰ ਅੱਗੇ ਵਰਕ ਦਿਖਾਉਣੀ ਆ ਬਾਜੂ ਤੇ। ਆ ਲਓ ਜੀ, ਇਹ ਹੈਗਾ ਇਹਦਾ ਬਾਜੂ ਦਾ ਵਰਕ। ਬਹੁਤ ਪਿਆਰਾ ਸੂਟ ਹੈ। ਪਹਿਲਾਂ ਇਹ ਸੂਟ ਆਪਾਂ ਸਾਢੇ ਸੋਲਾਂ ਸੌ ਦਾ ਦਿੱਤਾ ਸੀ, ਅੱਜ ਇਹ ਸੂਟ ਤੁਹਾਨੂੰ ਡਿਸਕਾਊਂਟ ਤੇ ਮਿਲ ਰਿਹਾ, ਇਸ ਕਰਕੇ ਇਹ ਸੂਟ ਅੱਜ ਤੁਹਾਨੂੰ ਸਾਢੇ ਚੌਦਾਂ ਸੌ ਦੇ ਵਿੱਚ ਮਿਲ ਜੂਗਾ। ਸ਼ਿਪਿੰਗ ਫ੍ਰੀ ਹੋਊਗੀ। ਅਗਰ ਤੁਹਾਨੂੰ ਦੁਪੱਟਾ ਚਾਹੀਦਾ, ਟਾਈ ਐਂਡ ਡਾਈ ਚਾਹੀਦਾ, ਸਿੰਗਲ ਕਲਰ ਚਾਹੀਦਾ, ਤਾਂ ਤੁਹਾਨੂੰ ਦੁਪੱਟਾ ਜਿਹੜਾ ਉਹ ਰੈਡੀ ਕਰਾ ਕੇ ਦੇ ਸਕਦੇ ਹਾਂ। ਠੀਕ ਹੈ, ਸਟਿਚਿੰਗ ਕਰਾ ਕੇ ਦੇ ਸਕਦੇ ਹਾਂ। ਲਓ ਜੀ, ਪਹਿਲਾ ਸੂਟ। ਨੈਕਸਟ ਦੇਖੋ ਜੀ, ਇਹਦੇ ਨਾਲ ਆਪਾਂ ਦੁਪੱਟਾ ਕਰਾ ਰੱਖਿਆ ਟਾਈ ਐਂਡ ਡਾਈ, ਬਹੁਤ ਸੋਹਣਾ ਦੁਪੱਟਾ ਡਾਈ ਹੋਇਆ ਹੋਇਆ ਇਹਦੇ ਨਾਲ। ਇਹ ਬਰਬਰੀ ਦੇ ਵਿੱਚ ਸੂਟ ਆ ਜੀ। ਇੱਕ ਤਾਂ ਅੱਜ ਕੱਲ੍ਹ ਜਿਹੜੀ ਬਰਬਰੀ ਚੱਲੀ ਆ ਉਹ ਵਾਲੀ ਆ, ਹਨਾ। ਇਹ ਵਾਲੀ ਬਰਬਰੀ ਦੇਖੋ ਤੁਸੀਂ, ਬਹੁਤ ਸੋਹਣਾ ਇਹ ਸੂਟ ਹੈ। ਨੇੜੇ ਕਰਕੇ ਦਿਖਾ ਦਿਓ ਜੀ। ਆ ਲਓ, ਇੰਨਾ ਪਿਆਰਾ ਸੂਟ ਹੈ ਨਾ ਇਹ। ਇਹ ਉਹ ਵਾਲੀ ਖੁਰਦਰੀ ਵਾਲੀ ਬਰਬਰੀ ਨਹੀਂ ਹੈਗੀ, ਸੌਫਟ ਵਾਲੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੇ ਪ੍ਰਿੰਟ ਦੇਖ ਲਓ ਤੁਸੀਂ, ਇਹ ਆ ਲਓ, ਬਹੁਤ ਸੋਹਣਾ ਸੂਟ ਹੈ। ਆਲ ਓਵਰ ਦੇ ਵਿੱਚ ਸੂਟ ਹੈ, ਬਹੁਤ ਪਿਆਰਾ ਜਿਹਾ ਕਲਰ ਹੈਗਾ ਤੇ ਸੋਹਣਾ ਜਿਹਾ ਪ੍ਰਿੰਟ ਹੈਗਾ। ਠੀਕ ਹੈ ਜੀ। ਤੇ ਆ ਹੈਗਾ ਇਹਦੇ ਨਾਲ ਦੁਪੱਟਾ। ਦੁਪੱਟਾ ਆਪਾਂ ਕਰਾਇਆ ਹੈਗਾ ਬੰਬਰ ਜਾਰਜਟ ਦੇ ਵਿੱਚ ਟਾਈ ਐਂਡ ਡਾਈ। ਇਹ ਆ ਲਓ, ਬਹੁਤ ਸੋਹਣਾ ਦੁਪੱਟਾ ਡਾਈ ਹੋਇਆ। ਲਓ ਜੀ, ਕਾਫੀ ਜ਼ਿਆਦਾ ਸੋਹਣਾ ਲੱਗਦਾ ਸੂਟ। ਤੇ ਇਹ ਸੂਟ ਤੁਹਾਨੂੰ ਮਿਲ ਜੂਗਾ ਸਾਢੇ ਸਤਾਈ ਸੌ ਚ, ਸ਼ਿਪਿੰਗ ਫ੍ਰੀ ਹੋਊਗੀ। ਜੇ ਕੱਲਾ ਸੂਟ ਲੈਣਾ ਤਾਂ ਇੱਕੀ ਸੌ ਦੇ ਵਿੱਚ ਮਿਲੂਗਾ। ਲਓ ਜੀ, ਆਹ ਦੇਖੋ, ਇੱਕ ਕਲਰ ਆਪਣਾ ਪਹਿਲਾਂ ਰਹਿ ਗਿਆ ਸੀ ਵਿਖਾਉਣ ਵਾਲਾ, ਬਾਕੀ ਆਪਣੇ ਸੇਲ ਹੋ ਚੁੱਕੇ ਆ ਇਹਦੇ ਚੋਂ। ਲੈਮਨ ਸ਼ੇਡ ਦੇ ਵਿੱਚ ਪਹਿਲਾਂ ਆਪਾਂ ਦਿਖਾਏ ਸੀ ਤੁਹਾਨੂੰ। ਆਹ ਸਿੰਗਲ ਪੀਸ ਆਪਣੇ ਕੋਲੇ, ਟੈਬੀ ਲਾਈਨਿੰਗ, ਆਹ ਦੇਖੋ, ਬਹੁਤ ਸੋਹਣੀ ਹੈ।
ਕਾਫੀ ਜ਼ਿਆਦਾ ਵਧੀਆ ਸੂਟ ਹੈਗਾ, ਬਹੁਤ ਸੌਫਟ ਕੱਪੜਾ ਹੈਗਾ, ਠੀਕ ਹੈ ਜੀ। ਤੇ ਟੈਬੀ ਲਾਈਨਿੰਗ ਦੇ ਵਿੱਚ ਸ਼ਰਟ ਰਹੂਗੀ ਢਾਈ ਮੀਟਰ, ਜਿਵੇਂ ਟਾਈ ਐਂਡ ਡਾਈ ਹੁੰਦਾ ਸੇਮ ਤੁਸੀਂ ਦੁਪੱਟਾ ਲੈ
ਇੱਥੇ ਕਲਰ ਵੀ, ਕਲਰ ਇੱਥੇ ਵੇਖ ਲੈਣ ਸਹੀ ਆ।
ਕਲਰ ਦੇਖ ਲਓ, ਸੀ ਗ੍ਰੀਨ ਜਿਹਾ ਕਲਰ ਹੈ। ਤੇ ਦੁਪੱਟਾ ਕਰਾਉਣਾ ਹੋਵੇ ਤਾਂ ਸੇਮ ਤੁਹਾਨੂੰ ਅਸੀਂ ਟੈਬੀ ਲਾਈਨਿੰਗ ਦੇ ਵਿੱਚ ਹੀ ਦੁਪੱਟਾ ਇਸ ਤਰੀਕੇ ਦਾ ਹੀ ਕਰਾ ਕੇ ਦੇ ਸਕਦੇ ਹਾਂ, ਠੀਕ ਹੈ ਜੀ। ਤੇ ਇਹ ਹੈਗਾ ਜੀ ਇਹਦੇ ਨਾਲ ਇਹ ਸਲਵਾਰ ਹੈਗੀ ਹੈ, ਬਿਨਾਂ ਲਾਈਨਿੰਗ ਤੋਂ ਬਣਾ ਸਕਦੇ ਆ ਸਲਵਾਰ, ਹੈ ਤਾਂ ਮਸਲੀਨ ਪਰ ਥਿੱਕ ਵਾਲੀ ਮਸਲੀਨ ਹੁੰਦੀ ਹੈ, ਨੇੜੇ ਕਰ ਦਿਓ। ਤੇ ਸ਼ਾਈਨ ਕਰਦਾ ਕੱਪੜਾ, ਬਹੁਤ ਸੋਹਣਾ ਕੱਪੜਾ ਹੈਗਾ ਜੀ, ਠੀਕ ਹੈ। ਤੇ ਬਹੁਤ ਹੀ ਪਿਆਰਾ ਜਿਹਾ ਸੂਟ ਤੇ ਅੱਜ ਤੁਹਾਨੂੰ ਮਿਲ ਰਿਹਾ ਨੌ ਸੌ ਪਚਾਨਵੇਂ ਚ, ਸਾਢੇ ਬਾਰਾਂ ਸੌ ਦੇ ਵਿੱਚ ਦਿੱਤਾ ਸੀ ਆਪਾਂ ਪਹਿਲਾਂ ਸੂਟ, ਫ੍ਰੀ ਸ਼ਿਪਿੰਗ ਨਾਲ ਆਊਗਾ ਜੀ। ਲਓ ਨੈਕਸਟ ਦੇਖੋ, ਇਹ ਵੀ ਇਕੱਲਾ ਹੀ ਸੂਟ ਹੈ, ਇਹ ਵੀ ਅੱਜ ਤੁਹਾਨੂੰ ਡਿਸਕਾਊਂਟ ਤੇ ਮਿਲੂਗਾ, ਸਿੰਗਲ ਪੀਸ ਹੈ, ਇੱਕੋ ਹੀ ਕਲਰ ਹੈ। ਆਹ ਲਓ, ਜਾਮ ਕਾਟਨ ਦੇ ਵਿੱਚ ਸੂਟ ਹੈ ਜੀ, ਬੜਾ ਪਿਆਰਾ ਜਿਹਾ ਸੂਟ ਹੈ। ਪ੍ਰਿੰਟ ਦੇਖ ਲਓ, ਬਹੁਤ ਸੋਹਣਾ ਹੈ ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ, ਠੀਕ ਹੈ। ਨੀਚੇ ਜਿਹੜੀ ਲੇਸ ਲੱਗੀ ਹੋਈ ਆ ਔਰਗੈਂਜ਼ਾ ਦੀ ਲੇਸ ਹੈ, ਬਹੁਤ ਸੋਹਣੀ ਲੇਸ ਹੈ। ਤੇ ਨਾਲ ਇਹ ਮਿਲੂਗਾ ਜੀ ਢਾਈ ਮੀਟਰ ਦਾ ਸਲਵਾਰ ਦਾ ਪੀਸ ਕਾਟਨ ਦਾ ਤੇ ਸਵਾ ਦੋ ਮੀਟਰ ਦੁਪੱਟਾ, ਉਹ ਮਿਲੂਗਾ ਜੀ ਸ਼ਿਫੋਨ ਦੇ ਵਿੱਚ, ਔਰ ਸਿਰ ਤੇ ਰਹੂਗਾ, ਤਿਲਕਣੇ ਵਾਲਾ ਸ਼ਿਫੋਨ ਨਹੀਂ ਹੈਗਾ ਇਹ। ਲਓ, ਬਹੁਤ ਪਿਆਰਾ ਦੁਪੱਟਾ ਹੈਗਾ ਪ੍ਰਿੰਟਡ, ਆ ਲਓ, ਠੀਕ ਹੈ ਜੀ। ਤੇ ਪਹਿਲਾਂ ਇਹ ਦਿੱਤਾ ਸੀ ਆਪਾਂ ਬਾਰਾਂ ਸੌ ਪਚਾਨਵੇਂ ਚ, ਅੱਜ ਇਹ ਤੁਹਾਨੂੰ ਇੱਕ ਹਜ਼ਾਰ ਪਚਾਨਵੇਂ ਦੇ ਵਿੱਚ ਮਿਲ ਰਿਹਾ ਸੂਟ, ਸ਼ਿਪਿੰਗ ਕੋਈ ਨਹੀਂ ਹੋਊਗੀ। ਲਓ ਜੀ, ਅਗਲਾ ਸੂਟ ਦੇਖੋ ਤੁਸੀਂ, ਇਹ ਵੀ ਬਹੁਤ ਪਿਆਰਾ ਸੂਟ ਹੈ। ਪਹਿਲਾਂ ਤੁਸੀਂ ਇਹ ਬਿਨਾਂ ਕੱਟ ਵਰਕ ਤੋਂ ਦੇਖੇ ਨੇ ਜੀ, ਲਓ ਅੱਜ ਤੁਹਾਨੂੰ ਅਸੀਂ ਕੱਟ ਵਰਕ ਨਾਲ ਦਿਖਾਉਣੇ ਆ ਇਹ ਸੂਟ। ਇਹਦਾ ਕੱਟ ਵਰਕ ਹੈ ਜਿਹੜਾ ਉਹ ਬੈਕ ਤੇ ਵੀ ਹੋਇਆ ਔਰ ਫਰੰਟ ਤੇ ਵੀ ਹੋਇਆ। ਲਓ ਦੇਖੋ ਤੁਸੀਂ, ਬਹੁਤ ਸੋਹਣਾ ਹੈ ਕੱਟ ਵਰਕ ਹੋਇਆ ਹੋਇਆ। ਮੈਂ ਨਾਪ ਕੇ ਦੱਸ ਦਿੰਨੀ ਹਾਂ ਘੇਰਾ ਸਾਢੇ ਚੌਵੀ ਘੇਰਾ ਜੀ ਇਹਦਾ, ਬੈਕ ਫਰੰਟ ਘੇਰੇ ਤੇ ਵਰਕ ਮਿਲੂਗਾ ਔਰ ਬਾਜੂ ਤੇ ਵਰਕ ਮਿਲੂਗਾ, ਠੀਕ ਹੈ ਜੀ। ਤੇ ਲਓ ਜੀ, ਇਹ ਹੈਗਾ, ਲਓ ਪ੍ਰਾਈਸ ਇਹਦੀ ਮਿਲੂਗੀ ਜੀ ਅੱਜ ਅੱਠ ਸੌ ਪਚਾਨਵੇਂ। ਅੱਠ ਸੌ ਪਚਾਨਵੇਂ ਦੇ ਵਿੱਚ ਬੈਕ ਫਰੰਟ ਘੇਰਾ ਐਂਡ ਬਾਜੂ ਤੁਹਾਨੂੰ ਕੱਟ ਵਰਕ ਮਿਲ ਜੂਗਾ। ਕੱਪੜਾ ਐਨ ਪੂਰਾ ਦਮਦਾਰ, ਐਨ ਪੂਰਾ ਸਟਰੋਂਗ ਕੱਪੜਾ ਮਿਲੂਗਾ ਜੀ ਤੁਹਾਨੂੰ, ਬਹੁਤ ਵਧੀਆ ਕੱਪੜਾ। ਜਿੰਨਾ ਭੈਣਾਂ ਕੋਲ ਚਲੇ ਗਏ ਨਾ ਸੂਟ ਉਹਨਾਂ ਨੂੰ ਪਤਾ ਹੈ।
ਇਹਦੇ ਅੱਗੇ ਮੂਹਰੇ ਵੀ ਹੈ, ਪਿੱਛੇ ਵੀ ਹੈ,
ਹਾਂ, ਬੈਕ ਸਾਈਡ ਵੀ ਹੈ ਤੇ ਫਰੰਟ ਸਾਈਡ ਵੀ ਹੈ, ਠੀਕ ਹੈ ਜੀ। ਅੱਠ ਸੌ ਪਚਾਨਵੇਂ ਚ ਮਿਲ ਜੂਗਾ ਸੂਟ।
ਬਾਜੂ ਆ।
ਤੇ ਇੱਕ ਹੈਗਾ ਹੋਰ ਇਹਦੇ ਚ, ਆ ਲਓ, ਉਹਦੇ ਵਿੱਚ ਹੀ ਹੈ। ਇਹਦੇ ਚ ਵੀ ਬੈਕ ਫਰੰਟ ਘੇਰਾ ਹੈਗਾ, ਤਿੰਨ ਤਿੰਨ ਲਾਈਨਾਂ ਇਸ ਤਰ੍ਹਾਂ ਵਰਕ ਦੀਆਂ ਹੋਈਆਂ ਹੋਈਆਂ ਨੇ, ਬੈਕ ਵੀ ਔਰ ਫਰੰਟ ਵੀ, ਠੀਕ ਹੈ ਜੀ।
ਇਹ ਸੂਟ ਵੀ ਤੁਹਾਨੂੰ ਅੱਠ ਸੌ ਪਚਾਨਵੇਂ ਦੇ ਵਿੱਚ ਮਿਲੂਗਾ। ਇੰਨਾ ਸਾਰਾ ਵਰਕ ਹੈ ਜੀ, ਬਾਜੂ ਤੇ ਵੀ ਵਰਕ ਹੈ, ਇੰਨਾ ਸਾਰਾ ਵਰਕ ਦੇਖ ਲਓ, ਵਿੱਚ ਹੀ ਤੁਹਾਨੂੰ ਇੰਨਾ ਸੋਹਣਾ ਸੂਟ ਅੱਠ ਸੌ ਪਚਾਨਵੇਂ ਦੇ ਵਿੱਚ ਮਿਲ ਰਿਹਾ। ਹੋਰ ਕੀ ਚਾਹੀਦਾ ਜੀ ਆਪਾਂ ਨੂੰ?
ਸੂਟ ਕਾਹਦਾ ਇਹ?
ਦੁਪੱਟਾ ਜਿਹੜਾ ਚਾਹੀਦਾ ਸਾਨੂੰ ਦੱਸ ਸਕਦੇ ਹੋ ਤੁਸੀਂ।
ਕੀ ਚੀਜ਼ ਹੈ ਇਹ?
ਕਾਟਨ ਦਾ ਹੈ ਜੀ ਇਹ, ਏਕੇ ਟੈਕਸ ਦਾ।
ਅੱਛਾ।
ਲਓ ਜੀ, ਆਹ ਦੇਖੋ, ਇਹਦੇ ਵਿੱਚ ਇਹ ਵਾਲਾ ਕਲਰ ਹੈ। ਇਹ ਕਲਰ ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਪਿਆਰਾ ਕਲਰ ਹੈ। ਇਹ ਹੈਗਾ ਜੀ ਇਹਦੀ ਫਰੰਟ ਸਾਈਡ ਤੇ ਬੈਕ ਸਾਈਡ ਆਪਾਂ ਦੇਖ ਲੈਂਦੇ ਆ।
ਹੈ ਨਹੀਂ।
ਹੈਂ ਹੈਗੀ ਆ।
ਹੈਗੀ।
ਆ ਲਓ ਜੀ, ਬੈਕ ਸਾਈਡ ਵੀ ਹੈ ਤੇ ਘੇਰਾ ਮੈਨੂੰ ਲੱਗਦਾ ਓਨਾ ਹੀ ਹੋਊਗਾ, ਚੌਵੀ ਪੱਚੀ ਹੋਊਗਾ ਘੇਰਾ। ਮੈਂ ਫਿਰ ਵੀ ਨਾਪ ਦਿੰਨੀ ਆ ਤੁਹਾਨੂੰ। ਹਾਂ, ਪੱਚੀ ਸਾਢੇ ਪੱਚੀ ਘੇਰਾ ਜੀ ਇਹਦਾ। ਬਾਜੂ ਤੇ ਵੀ ਹੈ ਤਿੰਨ ਤਿੰਨ ਲਾਈਨਾਂ, ਫਰੰਟ ਤੇ ਵੀ ਹੈ ਔਰ ਬੈਕ ਤੇ ਵੀ ਆ। ਲਓ, ਤੇ ਕਲਰ ਬਹੁਤ ਜ਼ਿਆਦਾ ਪਿਆਰਾ ਸੂਟ ਦਾ। ਤੇ ਇਹ ਸੂਟ ਵੀ ਤੁਹਾਨੂੰ ਮਿਲੂਗਾ ਜੀ ਅੱਠ ਸੌ ਅੱਠ ਸੌ ਪਚਾਨਵੇਂ ਚ। ਠੀਕ ਹੈ ਜੀ। ਲਓ, ਸ਼ਿਪਿੰਗ ਫ੍ਰੀ ਹੋਊਗੀ। ਨੈਕਸਟ ਇੱਕ ਹੋਰ ਹੈ। ਆ ਲਓ, ਲਓ ਜੀ, ਵਰਕ ਦੇਖ ਲਓ, ਬੈਕ ਫਰੰਟ ਦੋਨੋਂ ਹੀ ਹੈ, ਪਿੱਛੇ ਵੀ ਹੈ ਅੱਗੇ ਵੀ ਹੈ ਇਹਦੇ। ਸਾਢੇ ਚੌਵੀ ਘੇਰਾ ਤਿਆਰ ਹੋ ਜਾਊਗਾ ਤੁਹਾਡਾ ਤੇ ਬਾਜੂ ਤੇ ਵੀ ਤੁਹਾਨੂੰ ਕੱਟ ਵਰਕ ਮਿਲੂਗਾ ਤੇ ਅੱਠ ਸੌ ਪਚਾਨਵੇਂ ਦੇ ਵਿੱਚ ਇਹ ਸੂਟ ਮਿਲ ਜੂਗਾ। ਏਕੇ ਟੈਕਸ ਦਾ ਸੂਟ ਹੈ ਔਰ ਕੱਪੜਾ ਤਾਂ ਬਸ ਪੁੱਛੋ ਹੀ ਨਾ, ਜਦੋਂ ਤੁਹਾਡੇ ਕੋਲੇ ਪਹੁੰਚੂਗਾ ਹੱਥ ਲਾਉਂਗੇ ਮਲਾਈ ਵਰਗਾ ਕੱਪੜਾ ਹੋਊਗਾ ਤੁਹਾਡੇ ਕੋਲ। ਲਓ ਜੀ, ਆਹ ਦੇਖੋ ਤੁਸੀਂ, ਇਹ ਵੀ ਬਹੁਤ ਸੋਹਣਾ ਸੂਟ ਹੈ। ਇਹ ਹੈਗਾ ਜੀ ਸ਼ੰਕਰ ਦਾ। ਸ਼ੰਕਰ ਦੇ ਸੂਟ ਵੀ ਬਹੁਤ ਸੋਹਣੇ ਹੁੰਦੇ ਨੇ। ਆਹ ਲਓ ਜੀ, ਇਹਦੇ ਤਾਂ ਪੰਜ ਪੰਜ ਲਾਈਨਾਂ ਨੇ ਜੀ ਵਰਕ ਦੀਆਂ, ਦੇਖੋ ਤੁਸੀਂ ਕੀ ਬਾਤ ਹੈ। ਸਾਢੇ ਪੱਚੀ ਘੇਰਾ ਬਣ ਜੂਗਾ ਬੈਕ ਤੇ ਵੀ ਔਰ ਫਰੰਟ ਤੇ ਵੀ। ਠੀਕ ਹੈ ਜੀ। ਇਹ ਪਹਿਲਾਂ ਨੌ ਸੌ ਪਚਾਨਵੇਂ ਦਾ ਸੀ, ਅੱਜ ਅੱਠ ਸੌ ਪਚਾਨਵੇਂ ਦੇ ਵਿੱਚ ਮਿਲ ਰਿਹਾ ਤੁਹਾਨੂੰ ਸੂਟ। ਬਹੁਤ ਜ਼ਿਆਦਾ ਵਰਕ ਹੋਇਆ, ਨਾਲ ਬਾਜੂ ਤੇ ਵੀ ਹੋਇਆ ਹੋਇਆ। ਠੀਕ ਹੈ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਇਹ। ਨੈਕਸਟ ਦੇਖੋ, ਲਓ ਇੱਕ ਸੂਟ ਮੈਂ ਤੁਹਾਨੂੰ ਹੋਰ ਦਿਖਾ ਦੇਣੀ ਹੈ ਇਹ। ਲਓ ਜੀ, ਇਹ ਹੈਗਾ, ਇਹਦੇ ਲਿਖਿਆ ਹੀ ਹੋਇਆ ਕਾਟਨ ਮਸਲੀਨ। ਠੀਕ ਹੈ ਜੀ, ਇਹ ਕਾਟਨ ਮਸਲੀਨ ਦਾ ਸੂਟ ਹੈ, ਪਰ ਇਹ ਬਿਨਾਂ ਲਾਈਨਿੰਗ ਤੋਂ ਬਣ ਜੂਗਾ ਸੂਟ, ਬਿਲਕੁਲ ਵੀ ਇਹ ਇਹ ਟਰਾਂਸਪੇਰੈਂਟ ਨਹੀਂ ਹੈਗਾ। ਤੇ ਘੇਰਾ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਨੀ ਆ। ਘੇਰੇ ਦੀ ਬੇਲ ਦੇਖ ਲਓ ਤੁਸੀਂ ਕਿੰਨੀ ਸੋਹਣੀ ਆ। ਪੌਣੇ ਕੁ ਤੇਈ, ਸਾਢੇ ਬਾਈ, ਪੌਣੇ ਤੇਈ ਘੇਰਾ ਹੈ। ਬਾਜੂ ਤੇ ਵੀ ਨਾਲ ਵਰਕ ਮਿਲੂਗਾ ਤੇ ਬੈਕ ਸਾਈਡ ਵਰਕ ਨਹੀਂ ਹੈਗਾ। ਇਹ ਤੁਹਾਨੂੰ ਸੂਟ ਮਿਲ ਜੂਗਾ ਜੀ ਸੱਤ ਸੌ ਪਚਾਨਵੇਂ ਚ ਡਿਸਕਾਊਂਟ ਤੇ। ਠੀਕ ਹੈ ਜੀ। ਤੇ ਇਹ ਮਿਲੂਗੀ ਇਹਦੇ ਨਾਲ ਨੈਗੇਟਿਵ ਪ੍ਰਿੰਟ ਦੀ ਸਲਵਾਰ, ਬਹੁਤ ਸੋਹਣੀ ਹੈ। ਸਟੱਫ ਵੀ ਬਹੁਤ ਸੋਹਣਾ ਹੈ, ਕਲਰ ਵੀ ਬਹੁਤ ਸੋਹਣਾ ਹੈ। ਲਓ, ਲਓ ਜੀ, ਅਗਲਾ ਸੂਟ ਦੇਖੋ। ਇਹ ਸੂਟ ਆਪਣੇ ਕੋਲੇ ਬਿਨਾ ਵਰਕ ਤੋਂ ਕੱਲਾ, ਸੌਰੀ, ਵਰਕ ਹੈ ਇਹਦੇ ਤੇ ਵੀ। ਮੈਂ ਤਾਂ ਸੋਚਿਆ ਇਹਦੇ ਤੇ ਵਰਕ ਨਹੀਂ ਹੈਗਾ।
ਹੂੰ।
ਲਓ ਜੀ, ਇਹਦੇ ਤੇ ਵੀ ਵਰਕ ਹੈ, ਬਹੁਤ ਪਿਆਰਾ ਸੂਟ ਹੈ ਇਹ ਵੀ। ਇਹਦੇ ਤੇ ਵੀ ਪੰਜ ਪੰਜ ਲਾਈਨਾਂ ਨੇ।
ਪੰਜ ਲੈਣਾ।
ਪੱਚੀ ਸਾਢੇ ਪੱਚੀ ਘੇਰਾ ਹੋਊਗਾ ਇਹਦਾ ਵੀ, ਮੈਨੂੰ ਲੱਗਦਾ ਪੱਚੀ ਘੇਰਾ ਜੀ। ਫਰੰਟ ਔਰ ਬੈਕ ਦੋਨਾਂ ਤੇ ਵਰਕ ਹੈ, ਬਾਜੂ ਤੇ ਵੀ ਹੈ।
ਬਾਜੂ।
ਠੀਕ ਹੈ, ਅੱਠ ਸੌ ਪਚਾਨਵੇਂ ਚ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਬੜੇ ਸੋਹਣੇ ਸੂਟ ਆ ਜੀ ਇਹ ਤਾਂ। ਇਹਨਾਂ ਦਾ ਤਾਂ ਪ੍ਰਿੰਟ ਵੀ ਇੰਨਾ ਸੋਹਣਾ ਹੈ ਨਾ, ਗੁਲਾਬ ਦੇ ਫੁੱਲ ਜੇ। ਲਓ, ਨੈਕਸਟ ਦੇਖੋ, ਸੂਟ ਹੈ ਇਹ, ਕਾਫੀ ਜ਼ਿਆਦਾ ਸੋਹਣਾ ਸੂਟ ਹੈ, ਕਾਟਨ ਐਂਡ ਸਿਰਾ। ਇਹ ਆ ਲਓ। ਲਓ ਜੀ, ਬਹੁਤ ਸੋਹਣੀ ਕਾਟਨ ਹੈ। ਬੈਕ ਫਰੰਟ ਲਾਈਨਿੰਗ ਲਾਉਣੀ ਆ ਲਾ ਲਿਓ, ਨਹੀਂ ਲਾਉਣੀ ਮਾੜਾ ਮੋਟਾ ਦਿਖ ਵੀ ਜਾਊਗਾ ਤਾਂ ਵੀ ਕੁਛ ਨਹੀਂ ਹੁੰਦਾ ਗਰਮੀ 'ਚ। ਤੇ ਆਹ ਹੈਗਾ ਜੀ ਇਹਦਾ ਘੇਰਾ, ਔਰਗੈਂਜ਼ਾ ਦੀ ਲੇਸ ਲੱਗੀ ਹੋਈ ਆ, ਲੇਸ ਨਹੀਂ ਹੈ, ਪੈਚ ਹੀ ਲੱਗਿਆ ਸਮਝ ਲਓ। ਆਹ ਆਹ ਲਓ, ਤੇ ਵਾਈਟ ਵਾਈਟ ਜਿਹੜਾ ਦਿਖ ਰਿਹਾ ਨਾ, ਇਹ ਨੀਚੇ ਆ ਕਾਗਜ਼ ਹੁੰਦਾ ਜਿਹੜਾ ਇਹ ਉੱਤਰ ਜਾਂਦਾ ਧੋਏ ਤੋਂ।
ਹੂੰ।
ਲਓ, ਠੀਕ ਹੈ ਜੀ, ਆਹ ਲਓ, ਬਹੁਤ ਸੋਹਣਾ ਵਰਕ ਹੈ, ਸਟਾਈਲਿਸ਼ ਸੂਟ ਹੈ ਜੀ ਇਹ। ਤੇ ਸਾਈਡ ਤੇ ਆਹ ਤੁਹਾਨੂੰ ਮਿਲੂਗਾ ਜੀ ਬਾਜੂ ਲਈ, ਠੀਕ ਹੈ, ਨਾਲ ਲੇਸ ਹੈ। ਪਲੱਸ ਜਿਹੜਾ ਦੁਪੱਟਾ ਇਹਦਾ ਚਾਈਨਾ ਕੋਟੇ ਦਾ, ਬਹੁਤ ਸੋਹਣਾ ਦੁਪੱਟਾ ਹੈ।
ਇੱਥੇ ਰੰਗ ਸਹੀ ਹੈ ਬਸ।
ਦੁਪੱਟੇ ਨਾਲ ਤਾਂ ਜੀ ਇਹਦੀ ਟੌਰ ਹੀ ਨਿਕਲ ਜਾਂਦੀ ਹੈ ਸੂਟ ਦੀ। ਆਹ ਲਓ, ਬਹੁਤ ਸੋਹਣਾ ਲੱਗਦਾ ਸੂਟ ਇਹ, ਬਹੁਤ ਪਿਆਰਾ, ਲੰਬਾ ਚੌੜਾ ਦੁਪੱਟਾ, ਐਨ ਵੱਡਾ ਸਾਰਾ ਢਾਈ ਮੀਟਰ ਦਾ ਦੁਪੱਟਾ, ਬਹੁਤ ਪਿਆਰਾ ਸੂਟ ਹੈ।
ਸੋਹਣਾ ਬਹੁਤ ਹੈ।
ਠੀਕ ਹੈ ਜੀ, ਚਾਈਨਾ ਕੋਟੇ ਦਾ।
ਕਾਹਦਾ ਦੁਪੱਟਾ ਕਾਹਦਾ? ਬਸ।
ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।